ਕਿਸਾਨ ਮਜ਼ਦੂਰ ਮੋਰਚੇ ਵੱਲੋਂ ਬਿਜਲੀ ਸੋਧ ਕਾਨੂੰਨ ਰੱਦ ਦੀ ਕਰਨ ਦੀ ਮੰਗ ਨੂੰ ਲੈ ਕੇ ਅੱਜ ਰੇਲ ਰੋਕੋ ਪ੍ਰੋਗਰਾਮ ਦਾ ਐਲਾਨ ਕੀਤਾ ਗਿਆ ਹੈ ਪੁਲਿਸ ਪ੍ਰਸ਼ਾਸਨ ਵੱਲੋਂ ਜਿੱਥੇ ਕਿਸਾਨ ਆਗੂਆਂ ਦੇ ਘਰਾਂ ਤੇ ਛਾਪੇਮਾਰੀ ਕੀਤੀ ਗਈ ਹੈ ਉੱਥੇ ਹੀ ਰੇਲਵੇ ਟਰੈਕ ਦੇ ਨੇੜੇ ਵੱਡੀ ਗਿਣਤੀ ਵਿੱਚ ਵੀ ਪੁਲਿਸ ਫੋਰਸ तैनात ਹੈ ਕਿਸਾਨਾਂ ਨੇ ਕਿਹਾ ਕਿ ਜਦੋਂ ਤੱਕ ਸਰਕਾਰ ਇਹ ਕਾਨੂੰਨ ਰੱਦ ਨਹੀਂ ਕਰਦੀ ਉਦੋਂ ਤੱਕ ਇਹ ਸੰਘਰਸ਼ ਜਾਰੀ ਰਹੇਗਾ ਖਾ ਕੇ ਇਹਨਾਂ ਦੀਆਂ ਗਾਲਾਂ ਖਾ ਕੇ ਇਹਨਾਂ ਦੇ ਬਾਈ ਤਸੱਦਦ ਪਹਿਲਾਂ ਲੰਬੇ ਸਮੇਂ ਤੋਂ ਸਹਿ ਚੁੱਕੇ ਆ ਸੀ ਕਿਉਂਕਿ ਅੱਜ ਦੇ ਨਹੀਂ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ ਉਹਨਾਂ ਤੋਂ ਲੈ ਕੇ ਜਥੇਬੰਦੀਆਂ ਤੇ ਚੱਲ ਰਹੇ ਹਾਂ ਲੋਕਾਂ ਦੀ ਗੱਲ ਕਰਦੇ ਆ ਕਿਉਂਕਿ ਇਹ ਪੁਲਸਾ ਚਾਹੇ ਸਰਕਾਰਾਂ ਇਹ ਸਰਪੋਜੋਕਾਂ ਦੀ ਗੱਲ ਕਰਦੀਆਂ ਹੁੰਦੀਆਂ ਨੇ ਅਸੀਂ ਲੋਕਾਂ ਦੀ ਗੱਲ ਕਰਦੇ ਹਾਂ ਇਹ ਵੀ ਆਪਣੀ ਸਰਕਾਰ ਬਣਾਏ 3 ਵਜੇ ਟੱਕਰ ਲੱਗੂ ਕਰਨਾ 3 ਵਜੇ ਤੱਕ ਦੀ ਕੋਲੇ ਕੇ 3 ਵਜੇ ਤੱਕ 3 ਵਜੇ ਸਾਡੀ ਸਮਾਪਤੀ ਆ ਅੱਜ ਤੁਸੀਂ ਪਹਿਲਾਂ ਤਾਂ ਬੋੜਾ ਆਪੇ ਹੁੰਦੇ ਥੱਲੇ ਟੈਗ ਤੇ ਇਲੈਕਟ੍ਰਿਕ ਦੀ ਤਿਆਰੀ ਸੀ ਪਰ ਪ੍ਰੋਗਰਾਮ ਕਵੇਂ ਚੇ ਦੇਖੋ ਕਿ ਅੱਜ ਸ਼ੈਅਰੀ ਕੀਤੀ ਐ ਚਕਮਾ ਦਿੱਤਾ ਕੋਈ ਚਕਮਾ ਨਹੀਂ ਵੀ ਰਹਾ ਇਹ ਇਹ ਲੋਕਤਾਕਤਾ ਤੇ ਜਿੱਦਰ ਨੂੰ ਬਾਈ ਲੋਕ ਤਾਕਤ ਚੱਲੀ ਜਾਂਦੀ ਆ ਤਾਂ ਵੱਡੀਆਂ-ਵੱਡੀਆਂ ਸਰਕਾਰਾਂ ਦੇ بڑے-ਬڑے ਪ੍ਰਸ਼ਾਸਨ ਇਹਨਾਂ ਦੀ ਡਾਂਗਾ ਖਾ ਕੇ ਇਹਨਾਂ ਦੀਆਂ ਗਾਲਾਂ ਖਾ ਕੇ ਇਹਨਾਂ ਦੇ ਬਾਈ ਤਸੱਦਦ ਪਹਿਲਾਂ ਲੰਬੇ ਸਮੇਂ ਤੋਂ ਸਹਿ ਚੁੱਕੇ ਆਂ ਸੀ ਕਿਉਂਕਿ ਅੱਜ ਦੇ ਨਹੀਂ ਜਦੋਂ ਅਸੀਂ ਛੋਟੇ-ਛੋਟੇ ਹੁੰਦੇ ਸੀ ਉਹਨਾਂ ਤੋਂ ਲੈ ਕੇ ਜਥੇਬੰਦੀਆਂ ਤੇ ਚੱਲ ਰਹੇ ਆਂ ਲੋਕਾਂ ਦੀ ਗੱਲ ਕਰਦੇ ਆਂ ਕਿਉਂਕਿ ਇਹ ਪੁਲਸਾ ਚਾਹੇ ਸਰਕਾਰਾਂ ਇਹ ਸਿਰਫ ਜੋਕਾਂ ਦੀ ਗੱਲ ਕਰਨੀ ਹੁੰਦੀਆਂ ਨੇ ਅਸੀਂ ਲੋਕਾਂ ਦੀ ਗੱਲ ਕਰਨੀ ਹੈ। ਕਿੰਨੇ ਵਜੇ ਟੱਕਰ ਲੱਗੂ ਤਾਰਨਾ? 3 ਵਜੇ ਤੱਕ ਦੀ ਇੱਕ ਕੋ ਲੈ ਕੇ 3 ਵਜੇ ਤੱਕ। 3 ਵਜੇ ਸਾਡੀ ਸਮਾਪਤੀ ਹੈ। ਇਹ ਅੱਜ ਤੁਸੀਂ ਪਹਿਲਾਂ ਤਾਂ ਬੋੜਾ ਰੱਪੇ ਫੁੱਲ ਦੇ ਥੱਲੇ ਟੈਗ ਤੇ ਮੈਟਰਨ ਦੀ ਤਿਆਰੀ ਸੀ ਪਰ ਪ੍ਰੋਗਰਾਮ ਕੰਨਾ ਚੇਤ। ਦੇਖੋ ਜੀ ਅੱਜ ਸ਼ੈਅਰੀ ਕੀਤੀ ਹੈ, ਚਕਮਾ ਦਿੱਤਾ ਹੈ। ਕੋਈ ਚਕਮਾ ਨਹੀਂ ਵੀ ਰਹਾ ਇਹ। ਇਹ ਲੋਕਤਾਕਤਾ ਤੇ ਜਿੱਤਰ ਨੂੰ ਬਾਈ ਲੋਕ ਤਾਕਤ ਚਲੀ ਜਾਂਦੀ ਆ ਤਾਂ ਵੱਡੀਆਂ ਵੱਡੀਆਂ ਸਰਕਾਰਾਂ ਦੇ بڑے بڑے ਅਫਸਰ ਮਿੱਤਰ ਗਲਵਾਤਾ ਜੇ ਕਮਦੁਰ ਦੀ ਧਰਨਾ ਲਗਾਇਆ ਗਿਆ ਰੇਲਵੇ ਰੁਕੋ ਜੀ ਸਾਡੀਆਂ ਰਹਿੰਦੀਆਂ ਮੰਗਾ ਬਿਜਲੀ ਬੋਰਡ ਦੀ ਮੰਗਾ ਜਾਂ ਸ਼ੰਭੂ ਤੋਂ ਚੋਰੀ ਹੋਇਆ ਸਮਾਨ ਭਾਈ ਆ ਪੂਰਾ ਪ੍ਰਸ਼ਾਸਨ ਖੜਾ ਸੀ ਇਹਨਾਂ ਦੇ ਐਪਲੀਕੇਸ਼ਨਾਂ ਦੇ ਦੇ ਕੇ ਜਿਹੜਾ ਇਹਨਾਂ ਦਾ ਕੰਮ ਸੀ ਇਹਨਾਂ ਨੇ ਉਹ ਚੋਰੀ ਦਾ ਸਮਾਨ ਕਢਵਾਉਣਾ ਸੀ ਅਸੀਂ ਉਹਨਾਂ ਨੂੰ ਸਮਾਨ ਵੀ ਕਢਵਾ ਕੇ ਦਿੱਤਾ ਭਾਈ ਉਹ ਚੋਰ ਸਰਿਆਮ ਬਾਜ਼ਾਰ ਦੇ ਵਿੱਚ ਵੀਡੀਓ ਪੋਸਟਾਂ ਪਾਉਂਦੇ ਫਿੱਟਿਆ ਉਹਨਾਂ ਨੂੰ ਸਜ਼ਾ ਦਿਵਾਉਣ ਵਾਸਤੇ ਇਹ ਜਿਹੜਾ ਮੋਰਚਾ ਲਾਇਆ ਹੋਇਆ ਸੋ ਵੱਡੇ ਪੱਤਰ ਤੇ ਕਿ ਜਣੀ ਹਜੇ ਤਾਂ ਅੱਜ ਸੰਕੇਤਕ ਧਰਨਾ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਨੂੰ ਆਉਣ ਵਾਲੇ ਜਿੱਨਾਂ ਚ ਬਈ ਡੀਸੀ ਦਾਪਟਰ ਬੈਠਾਂਗੇ ਕੀ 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 ਮੰਗਾਂ ਨੇ ਹੋਣ ਤੁਹਾਡੇ ਅੱਗੇ ਹਜੀ ਮੰਗ ਕੀ ਕੀ ਹੈ ਜੀ ਮੇਨ ਮੰਗ ਹੈ ਕਿ ਜੀ ਸਾਡਾ ਜਿਹੜਾ ਸੰਘੂ ਤੋਂ ਚੋਰੀ ਹੋਇਆ ਸਮਾਨ ਆ ਉਹਦੀ ਪਰਵਾਹੀ ਜਿਹੜੇ ਚੋਰ ਨੇ ਬਈ ਉਹਨਾਂ ਨੂੰ ਸਜ਼ਾਵਾ ਦਿਵਾਉਣਾ ਦੂਜੀ ਮੰਗ ਹੈ ਸਾਡੀ ਬਿਜਲੀ ਬੋਰਡ ਜਿਹੜਾ ਪ੍ਰਾਈਵੇਟ ਹੋਣ ਜਾ ਰਿਹਾ ਉਹਨੂੰ ਵਾਪਸ ਕਰਾਉਣਾ ਉਸ ਬਿਲ ਨੂੰ ਕਿ ਕਿੰਨੇ ਵੇਰ ਤੱਕ ਚੱਲਣਾ ਹੈ ਧਰਨਾ 3 ਵਜੇ ਤੱਕ 2 2